ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਮੂਹ ਸੰਗਤਾਂ ਦਾ ਐਸਕੇਮ ਨੌਨ ਪੋਲਿਟਿਕਲ ਦੀਆਂ ਸਮੂਚੀਆਂ ਜਥੇਬੰਦੀਆਂ ਵੱਲੋਂ ਤਿੱਕੇ ਐਮਐਮ ਦੀਆਂ ਜਥੇਬੰਦੀਆਂ ਵੱਲੋਂ ਆਪ ਸਭ ਕਿਸਾਨ ਵੀਰਾਂ ਦਾ ਇਸ ਲਈ ਧੰਨਵਾਦ ਕਰਦੇ ਹਾਂ ਕਿ ਆਪ ਨੇ ਝੋਨੇ ਦੀ ਖੇਤੀ ਦਾ ਕੰਮ ਲਵਾਈ ਦਾ ਤੇ ਸਾਮ ਸਮਝ ਦਾ ਨਿਪਟਾਰਾ ਕੇ ਜਿਸ ਤਰੀਕੇ ਦੇ ਨਾਲ ਮੋਰਚੇ ਨੂੰ ਮੁੜ ਦੁਬਾਰਾ ਸਟਰੋਂਗ ਕਰਨ ਦਾ ਕੰਮ ਕੀਤਾ ਹੈ ਇਸ ਲਈ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਹੈ ਤੇ ਦੂਸਰੀ ਗੱਲ ਦੋਸਤੋ ਕਿ ਇਸ ਤਾਕਤ ਨੂੰ ਲਗਾਤਾਰ ਬਣਾ ਕੇ ਰੱਖਣਾ ਹੈ ਕਿਉਂਕਿ ਤੁਹਾਡੀ ਇਸ ਤਾਕਤ ਨੇ ਹੀ ਤੁਹਾਡੇ ਮਸਲੇ ਦਾ ਹੱਲ ਕਰਨਾ ਹੈ ਇਹ ਨਾ ਸੋਚਿਓ ਕਿ ਆਪੋਜੀਸ਼ਨ ਦੀ ਕੋਈ ਤੁਹਾਡੇ ਨਾਲ ਮਿੱਤਰਤਾ ਹੈ ਆਪੋਜੀਸ਼ਨ ਵੀ ਤੁਹਾਡੀ ਤਾਕਤ ਨੂੰ ਤੋਲਦੀ ਹੈ اپੋਜੀਸ਼ਨ ਵੀ ਦੇਖਦੀ ਹੈ ਕਿ ਕਿਸਾਨਾਂ ਦੀ ਕਿੰਨੀ ਕਿ ਤਾਕਤ ਹੈ ਔਰ ਤੁਸੀਂ ਇਹ ਅਹਿਸਾਸ ਕਰਵਾਇਆ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਤੁਸੀਂ ਜਿਹੜੀ ਜਿਹੜੀ ਲੜਾਈ ਲੜ ਰਹੇ ਹੋ ਇਹ ਸਾਡੀ ਲਾਈਫ ਲਾਈਨ ਦੀ ਲੜਾਈ ਹੈ ਔਰ ਉਹਨੇ ਦੇ ਤੱਕ ਇਹ ਜਾਰੀ ਰਹੇਗੀ ਜਿੰਨੀ ਦੇਰ ਤੱਕ ਸਾਡੇ ਮੁੱਦੇ ਮਸਲੇ ਹੱਲ ਨਹੀਂ ਹੋ ਜਾਂਦੇ ਕਿਉਂਕਿ ਇਹ ਤੁਸੀਂ ਸੱਚ ਕੀਤਾ ਉਦੋਂ ਜਦੋਂ ਤੁਸੀਂ ਚੋਣਾ ਦੇ ਦੌਰ ਚ ਵੀ ਲਗਾਤਾਰ ਆਪਦੇ ਮੋਰਚੇ ਨੂੰ ਸਟੇਬਲ ਰੱਖਿਆ ਬਣਾ ਕੇ ਰੱਖਿਆ ਚੱਲਦੇ ਰਿਹਾ ਸੋ ਅੱਜ ਪਿਛਲੇ ਸਮੇਂ ਦੇ ਵਿੱਚ ਜੋ ਐਸਕੇਮ ਨਾਨ ਪੋਲਿਟਿਕਲ ਤੇ ਕੇਐਮਐਮ ਨੇ ਸਦੇ ਸਾਂਝੇ ਤੌਰ ਤੇ ਪ੍ਰੋਗਰਾਮ ਦਿੱਤੇ ਸੀ ਆਪਣਾ ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਾ ਹੈ ਔਰ ਉਹ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਨੇ ਜਿਨ੍ਹਾਂ ਦੇ ਰਾਹੀਂ ਪੁਲਿਸ ਨੂੰ ਨਹੀਂ ਤਾਕਤ ਦਿੱਤੀ ਜਾ ਰਹੀ ਹੈ ਔਰ ਉਹ ਤੁਹਾਡਾ ਬਾਖ ਖੋਬੀ ਬੜਾ ਕਮਾਲ ਦਾ ਬਹੁਤ ਵਧੀਆ ਪ੍ਰੋਗਰਾਮ ਹੈ। ਸਫਲ ਰਿਹਾ ਹੈ। ਕਿਸੇ ਵੀ ਜਗ੍ਹਾ ਦੇ ਉੱਤੇ ਕਈਆਂ ਥਾਵਾਂ ਤੇ ਤਾਂ ਹਜ਼ਾਰਾਂ ਦੀ ਬਿੰਤੀ ਟਰੈਕਟਰ ਇਕੱਠੇ ਹੋਏ ਔਰ 500 400 600 700 ਤਾਂ ਬਹੁਤ ਸਾਰੇ ਜ਼ਿਲ੍ਹੇ ਜਿਲ੍ਹਾ ਤੋਂ ਤੱਕ ਟਰੈਕਟਰਾਂ ਦਾ ਵੱਡਾ ਹਜੂਮ ਨਜ਼ਰ ਆਇਆ ਹੈ। ਔਰ ਪੂਰੇ ਭਾਰਤ ਦੇ ਵਿੱਚ ਹੁੰਦਾ ਨਜ਼ਰ ਆਇਆ ਹੈ ਸਾਊਥ ਦੇ ਵਿੱਚ ਵੀ ਇਹਦਾ ਅਸਰ ਨਜ਼ਰ ਆਇਆ ਹੈ ਔਰ ਹੁਣ ਆਪਾਂ ਜਿਹੜਾ ਉਸ ਤੋਂ ਅਗਲਾ ਪ੍ਰੋਗਰਾਮ ਦਿੱਤਾ ਸੀ ਦੋਸਤੋ ਉਹ ਆ 31 ਅਗਸਤ ਨੂੰ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਪੂਰੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਇੰਨੇ ਮੋਰਚੇ ਆ ਦਿੱਤੇ ਖਨੌੜੀ ਸ਼ੰਭੂ ਤੇ ਰਤਨਪੁਰਾ ਇੱਥੇ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਜਿੱਥੋਂ ਤੱਕ ਵੀ ਸਾਡੀ ਆਵਾਜ਼ ਸਾਡੀ ਵੀਡੀਓ ਜਾਂਦੀ ਹੈ ਮੇਰੇ ਵੀਰ ਮੇਰੀ ਗੱਲ ਸੁਣਦੇ ਨੇ ਸਭ ਨੂੰ ਹੱਥ ਚੋੜ ਕੇ ਬੇਨਤੀ ਹੈ ਕਿ ਆਪਣਾ ਟਾਰਗੇਟ ਆ ਦੋਸਤੋ ਕਿ ਲੱਖਾਂ ਦੀ ਗਿਣਤੀ 'ਚ ਕਿਸਾਨ 31 ਨੂੰ 31 ਅਗਸਤ ਨੂੰ ਖਨੌਰੀ ਸ਼ੰਭੂ ਦੇ ਰਤਨਪੁਰਾ ਬਾਰਡਰਾਂ ਤੇ ਹਾਜ਼ਰੀ ਲਵਾਉਣੀ ਜ਼ਰੂਰੀ ਆ ਲੋਨ ਉਸ ਤੇ ਕਿਉਂਕਿ ਆਪਾਂ ਜਿਸ ਤਰ੍ਹਾਂ ਦਾ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਹਰਿਆਣਾ ਗਵਰਨਮੈਂਟ ਪ੍ਰਚਾਰ ਕਰ ਰਹੀ ਹੈ ਦੇਖੋ ਜੀ ਮੋਰਚੇ ਤੇ ਤਾਂ 400 ਬੰਦਾ ਹੀ ਹੈ ਮੋਰਚੇ ਤੇ 500 ਬੰਦਾ ਹੀ ਹੈ ਉਹਨਾਂ ਦੀ ਇਸ ਪ੍ਰਚਾਰ ਨੂੰ ਤੁਸੀਂ ਤੋੜਤਾ ਮੋਰਚੇ ਸਾਹਮਲੇ ਮੋਰਚਾ ਜਿਹੜੀ ਗਿਣਤੀ ਹੈ ਇਸ ਵੇਲੇ ਉਹਨੂੰ ਤੁਸੀਂ ਤੋੜਤਾ ਹੈ ਔਰ ਆਪਾਂ ਸਾਬਤ ਕਰਨਾ ਹੈ ਕਿ ਅਸੀਂ ਪੂਰਾ ਪੰਜਾਬ ਪੂਰਾ ਹਰਿਆਣਾ ਪੂਰੀ ਯੂਪੀ ਰਾਜਸਥਾਨ ਸਾਰੇ ਲੋਕ ਇਸ ਮੋਰਚੇ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ ਜਿਸ ਤਰ੍ਹਾਂ ਅਸੀਂ 13 ਫਰਵਰੀ ਨੂੰ ਜੁੜੇ ਸੀ ਸੋ ਇਸ ਲਈ 31 ਅਗਸਤ ਦਾ ਪ੍ਰੋਗਰਾਮ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੂਰੀ ਤਾਕਤ ਦੇ ਨਾਲ ਪੂਰੀ ਮਜ਼ਬੂਤੀ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨਾ ਹੈ ਔਰ ਇਸੇ ਤਰ੍ਹਾਂ ਦੋਸਤੋ ਇਸ ਤੋਂ ਪਹਿਲਾਂ 27 ਤੇ 28 ਨੂੰ 27 ਤੇ 28 ਅਗਸਤ ਨੂੰ ਕਰਨਾਟਕਾ ਦੇ ਅੰਦਰ ਇਹ ਪ੍ਰੋਗਰਾਮ ਦੋ ਕਾਨਫਰੰਸਾਂ ਉੱਥੇ ਕੀਤੀਆਂ ਜਾ ਰਹੀਆਂ ਨੇ ਸਟਰੋਂਗ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਔਰ ਨਾਲ ਹੀ 1 ਸਤੰਬਰ ਨੂੰ ਯੂਪੀ ਦੇ ਸੰਬਲ ਦੇ ਅੰਦਰ ਇੱਕ ਵੱਡੀ ਕਾਨਫਰੰਸ ਉੱਥੇ ਕੀਤੀ ਜਾ ਰਹੀ ਹੈ ਉੱਥੋਂ ਦੀ ਲੀਡਰਸ਼ਿਪ ਦਾ ਸਾਨੂੰ ਮੈਸੇਜ ਆਇਆ ਕੱਲ ਲੀਡਰਸ਼ਿਪ ਇਕੱਠੀ ਹੋਈ ਉਹ ਬਾਕਾਇਦਾ ਇਸ ਗੱਲ ਦੇ ਉੱਤੇ ਉਹ ਸਾਨੂੰ ਸਨੇਹਾ ਦੇ ਕੇ ਗਏ ਨੇ ਕਿ ਅਸੀਂ ਪੂਰੀ ਤਾਕਤ ਦੇ ਨਾਲ ਲੱਗੇ ਹੋਏ ਹਾਂ ਵੱਡੀ ਗਿਣਤੀ ਉੱਥੇ ਕਿਸਾਨ ਇਕੱਤਰਤ ਹੋਣਗੇ ਔਰ ਅਸੀਂ ਰਿਕਾਰਡ ਤੋੜਾਂਗੇ ਉੱਥੇ ਵੀ ਯੂਪੀ ਦੇ ਵਿੱਚ ਵੀ ਇੱਕ ਕਾਨਫਰੰਸ ਹੋਈ ਔਰ ਉਸ ਤੋਂ ਬਾਅਦ ਮੇਰੇ ਦੋਸਤੋ ਇਕਲ ਦਾ ਜਰੂਰ ਯਾਦ ਰੱਖਿਓ ਮੈਂ ਖਾਸ ਕਰਕੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਾਂ ਕਿ ਆਪਾਂ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਦੌਰਾਨ ਮੁਜ਼ਫਰਨਗਰ ਦੇ ਅੰਦਰ ਇੱਕ ਵੱਡਾ ਇਕੱਠ ਕੀਤਾ ਸੀ ਬਹੁਤ ਵੱਡਾ ਇਕੱਠ ਕੀਤਾ ਸੀ ਐਸਕੇਮ ਵੱਲੋਂ ਔਰ ਐਸ ਵੇਲੇ ਐਸਕੇਮ ਨਾਨ ਪੋਲਿਟিক্যাল ਵੱਲੋਂ ਪੂਰਾ ਸਟਰੌਂਗ ਇਕੱਠ ਹਰਿਆਣਾ ਦੇ ਅੰਦਰ ਜੀਨ ਦੇ ਨੇੜੇ ਇਹ ਕੀਤਾ ਜਾ ਰਿਹਾ ਹੈ ਆਪ ਸਭ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜਿਹੜਾ ਆਪਾਂ 15 ਦਸੰਬਰ ਆਪਾਂ 15 ਸਤੰਬਰ ਨੂੰ ਸੌਰੀ ਦਸੰਬਰ ਨਹੀਂ 15 ਸਤੰਬਰ ਨੂੰ ਜਿਹੜਾ ਜੀਂਦ ਦੇ ਨੇੜੇ ਇਹ ਆਪਣਾ ਇਕੱਠ ਹੋ ਰਿਹਾ ਖਨੋਰੀ ਬਾਰਡਰ ਤੋਂ ਲਗਭਗ 20-25 ਕਿਲੋਮੀਟਰ ਅੱਗੇ ਜਾ ਕੇ ਇਹ ਆਪਣਾ ਉਹ ਪੁਆਇੰਟ ਹੈ ਜਿੱਥੇ ਆਪਾਂ ਇੱਕ ਵੱਡਾ ਇਕੱਠ ਕਰਨਾ ਹੈ ਔਰ ਪੂਰੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੀ ਸੋਰੀ ਨੈਸ਼ਨਲ ਲੈਵਲ ਦੀ ਇੱਕ ਕਾਨਫਰੰਸ ਜਿਹਦੇ ਵਿੱਚ ਕਰਨਾਟਕਾ ਕੇਰਲਾ ਤਾਮਿਲਨਾਡੂ ਮਧ ਪ੍ਰਦੇਸ਼ ਬਿਹਾਰ ਰਾਜਸਥਾਨ ਪੰਜਾਬ ਤੇ ਹਰਿਆਣਾ ਸਾਰੀਆਂ ਸਟੇਟਾਂ ਦੇ ਕਿਸਾਨ ਭਾਗ ਲੈਣਗੇ ਔਰ ਆਪ ਸਭ ਨੇ ਮੈਂ ਫੇਰ ਦੁਬਾਰਾ ਬੇਨਤੀ ਕਰਾਂ ਇਕ ਤਾਂ ਯਾਦ ਕਰ ਲਿਓ ਡੇਟਾ ਨੋਟ ਕਰ ਲਿਓ ਕਿ 31 ਅਗਸਤ ਨੂੰ ਖਨੌਰੀ ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਨਾ ਕੋਈ ਪਿੰਡ ਇਹ ਜਿਹਾਲਾ ਹੋਵੇ ਜਿੱਥੋਂ ਘੱਟੋ ਘੱਟ ਇੱਕ ਇੱਕ ਬੱਸ ਭੱਜ ਕੇ ਨਾ ਆਵੇ ਔਰ ਨਾਲ ਹੀ ਯਤਨ ਕਰਨਾ ਕਿ ਜਿਹੜੀ ਹਰਿਆਣੇ ਦੇ ਅੰਦਰ 15 ਸਤੰਬਰ ਨੂੰ ਦੇਸ਼ ਲੈਵਲ ਦੀ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ ਉਸ ਕਾਨਫਰੰਸ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ ਔਰ ਉਸ ਤੋਂ ਬਾਅਦ ਫਿਰ ਅਗਲੀ ਕਾਨਫਰੰਸ ਹੈ ਜਿਹੜੀ ਉਹ ਦੂਸਰੇ ਪਾਸੇ ਹੋਣ ਜਾ ਰਹੀ ਹੈ ਪਿਪਲੀ ਦੇ ਵਿੱਚ ਉਹ ਵੀ ਇਸੇ ਤਰੀਕੇ ਦੇ ਨਾਲ 22 ਤਰੀਕ ਨੂੰ ਹੋਏਗੀ ਉਹਨੂੰ ਵੀ ਅਸੀਂ ਪੂਰੀ ਤਾਕਤ ਦੇ ਨਾਲ ਪੂਰਾ ਸਟਰੋਂਗਲੀ